ਸੋ ਲਓ ਵੀ ਦੋਸਤੋ, ਹੁਣ ਮੈਂ ਤੁਹਾਨੂੰ ਇਹਦਾ ਜਿਹੜਾ ਕਾਲਰ ਹੈ ਨਾ, ਉਹ ਵਿਖਾਉਣਾ ਹੈ। ਦੇਖੋ, ਤੁਸੀਂ ਚੈੱਕ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਤੁਹਾਨੂੰ ਦੱਸਦਾ ਹਾਂ ਕਿ ਆਪਣੇ ਜਿਹੜੇ ਆ ਕੱਪੜਿਆਂ ਦੇ ਉੱਤੇ ਪੀਲੇ ਪਏ ਦਾਗਾਂ ਨੂੰ ਦੋਸਤੋ ਆਪਾਂ ਕਿਵੇਂ 1 ਮਿੰਟ 'ਚ ਸਾਫ਼ ਕਰ ਸਕਦੇ ਹਾਂ, ਜਿਵੇਂ ਕਿ ਤੁਸੀਂ ਇਹ ਚੀਜ਼ ਵੇਖ ਸਕਦੇ ਹੋ। ਸੋ ਦੋਸਤੋ, ਕਦੀ ਕਦੀ ਹੁੰਦਾ ਕੀ ਹੈ ਕਿ ਆਪਣੇ ਜਿਹੜੇ ਚਿੱਟੇ ਕੱਪੜਿਆਂ ਦੇ ਉੱਤੇ ਹਨਾ ਦਾਗ ਜਿਹੜੇ ਪੀਲੇ ਪੀਲੇ ਜਿਹੜੇ ਦਾਗ ਆ ਉਹ ਪੈ ਜਾਂਦੇ ਆ, ਬਹੁਤ ਜਿਹੜੇ ਕਿ ਬੁਰੇ ਲੱਗਦੇ ਆ। ਤੇ ਕਦੀ ਕਦੀ ਹੁੰਦਾ ਹੈ ਕਿ ਆਪਣੇ ਜਿਹੜੇ ਮਹਿੰਗੇ ਕੱਪੜੇ ਹੁੰਦੇ ਆ ਜਾਂ ਫਿਰ ਬ੍ਰਾਂਡਡ ਕੱਪੜੇ ਹੁੰਦੇ ਆ ਤੇ ਉਹ ਹੁੰਦੇ ਆ ਬਹੁਤ ਹੀ ਮਹਿੰਗੇ, ਤੇ ਹਨਾ ਆਪਣੇ ਕੁੜਤੇ ਪਜਾਮੇ ਦੋਸਤੋ ਜਿਹੜੇ ਕਿ ਵਾਈਟ, ਖਾਸ ਕਰਕੇ ਜਿਹੜੇ ਚਿੱਟੇ ਕੱਪੜੇ ਹੁੰਦੇ ਉਹਨਾਂ ਦੇ ਪੀਲੇ ਪੀਲੇ ਦਾਗ ਪੈ ਜਾਂਦੇ। ਦੋਸਤੋ, ਇੰਨਾ ਕੁ ਸੌਖਾ ਤੇ ਜ਼ਬਰਦਸਤ ਤਰੀਕਾ ਆ ਉਹਨਾਂ ਨੂੰ ਜਿਹੜਾ ਵਾ ਪੀਲੇ ਪਏ ਦਾਗਾਂ ਨੂੰ ਦੋਸਤੋ ਸਾਫ਼ ਕਰਨ ਦਾ, ਇੰਨਾ ਕੁ ਜ਼ਬਰਦਸਤ ਤਰੀਕਾ ਤੁਸੀਂ ਪਹਿਲਾਂ ਨਹੀਂ ਕਦੀ ਵੇਖਿਆ ਹੋਣਾ। ਸਿਰਫ 1 ਰੁਪਏ ਦੇ ਵਿੱਚ ਤੁਹਾਡਾ ਜਿਹੜਾ ਕੰਮ ਹੈ ਇਹ ਸਰ ਜਾਣਾ। ਤੇ ਦੋਸਤੋ, ਪੀਲੇ ਪਏ ਦਾਗਾਂ ਨੂੰ ਤੁਸੀਂ ਐ ਛੂ ਮੰਤਰ ਕਰ ਸਕਦੇ ਜੀ। ਉਹ ਕਿਵੇਂ, ਸਭ ਕੁਝ ਦੱਸਦਾ ਦੋਸਤੋ ਵੀਡੀਓ ਦੇ ਵਿੱਚ। ਬਸ ਤੁਸੀਂ ਵੀਡੀਓ ਨੂੰ ਦੋਸਤੋ ਚੱਲਦੀ ਚੱਲਦੀ ਨੂੰ ਸ਼ੇਅਰ ਕਰੀ ਜਾਇਓ ਗਾਂਹ ਹੋਰਾਂ ਲੋਕਾਂ ਤੱਕ, ਤਾਂ ਜੋ ਇਸ ਵੀਡੀਓ ਦਾ ਜਿਹੜਾ ਲਾਭ ਹੈ ਉਹ ਸਾਰੇ ਜਾਣੇ ਦੋਸਤੋ ਲੈ ਸਕਣ। ਤੇ ਆਜੋ ਮੈਂ ਤੁਹਾਨੂੰ ਦੱਸਦਾ ਹਾਂ ਮਿੰਟੋ ਮਿੰਟ ਕਿ ਆਪਾਂ ਜਿਹੜੇ ਪੀਲੇ ਪਏ ਦਾਗਾਂ ਨੂੰ ਕਿਵੇਂ ਸਾਫ਼ ਕਰ ਸਕਦੇ। ਚਲੋ ਵੀ ਦੋਸਤੋ, ਜਿਵੇਂ ਕਿ ਆਪਣੀ ਇਹ ਸ਼ਰਟ ਹੈ ਤੇ ਸ਼ਰਟ ਦਾ ਕਾਲਰ ਵੇਖੋ ਤੁਸੀਂ ਦੋਸਤੋ ਕਿਸ ਤਰੀਕੇ ਨਾਲ ਹਨਾ ਪੂਰਾ ਦਾ ਪੂਰਾ ਪੀਲਾ ਪਿਆ, ਪਰ 1 ਮਿੰਟ ਦੇ ਵਿੱਚ ਤੇ 1 ਰੁਪਈਏ ਦੇ ਨਾਲ ਆਪਾਂ ਇਹ ਸਾਰੇ ਦਾ ਸਾਰਾ ਕਾਲਰ ਦੋਸਤੋ ਚਿੱਟਾ ਕਰ ਲਵਾਂਗੇ। ਚਲੋ ਵੀ ਦੋਸਤੋ, ਉਹਦੇ ਲਈ ਤੁਹਾਨੂੰ ਦੋ ਤਿੰਨ ਚੀਜ਼ਾਂ ਦੀ ਜਿਹੜੀ ਲੋੜ ਹੈ ਨਾ ਉਹ ਪੈਣੀ ਹੈ। ਸਭ ਤੋਂ ਪਹਿਲਾਂ ਤੁਸੀਂ ਨਾ ਆਪਣੇ ਕਾਲਰ ਨੂੰ ਜਿੱਦਾਂ ਹਨਾ ਆਪਣੇ ਕਾਲਰ ਤੇ ਜਿਹੜੇ ਜਿੱਥੇ ਵੀ ਹਨਾ ਤੁਹਾਡੇ ਹੈਗਾ, ਉੱਥੇ ਆਪਾਂ ਥੋੜਾ ਥੋੜਾ ਪਾਣੀ ਜਿਹੜਾ ਵਾ ਨਾ ਉਹ ਪਾ ਲੈਣਾ ਆ। ਤੇ ਇਸ ਤੋਂ ਬਾਅਦ ਤੁਹਾਨੂੰ ਚਾਹੀਦਾ ਹੈ ਜੀ 1 ਰੁਪਈਏ ਦਾ ਕਲੀਨਿਕ ਪਲੱਸ ਸ਼ੈਂਪੂ, ਠੀਕ ਹੈ ਨਾ। ਇਹ ਕਲੀਨਿਕ ਪਲੱਸ ਸ਼ੈਂਪੂ ਦੋਸਤੋ ਤੁਸੀਂ ਲੈਣਾ ਆ ਤੇ ਸਿਰਫ ਇਹੋ ਤੁਹਾਨੂੰ ਚਾਹੀਦਾ। ਤੇ ਇਹ ਤੋਂ ਬਾਅਦ ਤੁਸੀਂ ਕੀ ਕੀ ਸਟੈਪ ਯੂਜ਼ ਕਰਨੇ ਆ ਉਹ ਵੀ ਮੈਂ ਤੁਹਾਨੂੰ ਦੱਸਦਾ। ਲਓ ਜੀ, 1 ਰੁਪਈਏ ਦਾ ਕਲੀਨਿਕ ਪਲੱਸ ਸ਼ੈਂਪੂ ਜਿਹੜਾ ਤੁਸੀਂ ਲੈ ਕੇ ਤੇ ਆਪਾਂ ਪਾ ਦੇਣਾ ਜੀ ਆਪਣੇ ਕਾਲਰ ਦੇ ਉੱਤੇ ਜਿੱਥੇ। ਇਸ ਤੋਂ ਬਾਅਦ ਦੋਸਤੋ ਤੁਹਾਨੂੰ ਚਾਹੀਦਾ ਵਾ ਰਿਮੂਵਰ, ਠੀਕ ਹੈ ਨਾ। ਇਹ ਹੈਗਾ ਜੀ ਜਿਹਦੇ ਨਾਲ ਆਪਾਂ ਹਨਾ ਨੇਲ ਪਾਲਿਸ਼ ਲਾਉਂਦੇ ਆ ਹਨਾ, ਕੁੜੀਆਂ ਜਿਹਦੇ ਨਾਲ ਨੇਲ ਪਾਲਿਸ਼ ਲਾਉਂਦੀਆਂ ਵਾ, ਉਹ ਚੀਜ਼ ਤੁਹਾਨੂੰ ਚਾਹੀਦੀ ਆ। ਇਹਦਾ ਅੱਧਾ ਕੁ ਢੱਕਣ ਜਿਹੜਾ ਵਾ ਨਾ ਆਪਾਂ ਇਹਦੇ ਉੱਤੇ ਪਾ ਦੇਵਾਂਗੇ। ਜਿੱਥੇ ਜਿੱਥੇ ਆਪਣੇ ਪੀਲੇ ਦਾਗ ਸੀ ਨਾ, ਉੱਥੇ ਉੱਥੇ ਆਪਾਂ ਇਹਨੂੰ ਪਾ ਦਿੱਤਾ। ਤੇ ਹੁਣ ਦੋਸਤੋ ਇਸ ਤੋਂ ਬਾਅਦ ਆਪਾਂ ਕੀ ਲੈਣਾ? ਲਓ ਜੀ, ਇਸ ਤੋਂ ਬਾਅਦ ਆਪਾਂ ਲੈਣੀ ਆ ਸਰਫ, ਠੀਕ ਹੈ ਨਾ। ਸਰਫ ਲੈਣੀ ਆ, ਜਿਹੜਾ ਵੀ ਹੈ ਨਾ ਸਰਫ ਤੁਸੀਂ ਆਪਣੇ ਘਰੇ ਵਰਤਦੇ ਜੇ ਕੱਪੜੇ ਧੋਣ ਦੇ ਲਈ, ਤੇ ਥੋੜੀ ਥੋੜੀ ਸਰਫ ਆਪਾਂ ਇਹਦੇ ਉੱਤੇ ਜਿਹੜੀ ਆ ਪਾ ਦੇਵਾਂਗੇ। ਦੋਸਤੋ, ਤੁਸੀਂ ਵੇਖੀ ਜਾਓ ਕਿ ਇੰਨੀ ਕੁ ਵਧੀਆ ਸ਼ਰਟ ਜਿਹੜੀ ਹੈ ਨਾ ਆਪਣੀ ਬਿਲਕੁਲ ਦੀ ਬਿਲਕੁਲ ਇਹ ਚਿੱਟੀ ਨਿਕਲ ਆਊਗੀ। ਬਿਲਕੁਲ ਪੀਲੀ ਪੈ ਚੁੱਕੀ ਸੀ ਹੈ ਨਾ, ਜਿੱਦਾਂ ਕਿ ਇਹਦਾ ਕਾਲਰ ਮੈਂ ਤੁਹਾਨੂੰ ਵਿਖਾਇਆ ਪੂਰਾ ਪੀਲਾ ਪੈ ਚੁੱਕਾ ਸੀ, ਐਨ ਚਿੱਟਾ ਚਮਚਮਾਉਂਦਾ ਨਿਕਲ ਆਊਗਾ। ਇਸ ਤੋਂ ਬਾਅਦ ਆਪਾਂ ਲੈਣਾ ਜੀ ਟੂਥ ਬ੍ਰਸ਼, ਕੋਈ ਵੀ ਵੇਸਟ ਟੂਥ ਬ੍ਰਸ਼, ਤੇ ਇਹਨੂੰ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਦੋਸਤੋ ਮਾਰ ਲੈਣਾ। ਤੇ ਘੱਟੋ ਘੱਟ ਦੋਸਤੋ ਇਹਨੂੰ ਆਪਾਂ 2 ਤੋਂ 3 ਮਿੰਟ ਇਸੇ ਤਰੀਕੇ ਨਾਲ ਰਗੜਨਾ ਆ।
ਲਓ ਵੀ ਦੋਸਤੋ, 2 ਤੋਂ 3 ਮਿੰਟ ਆਪਾਂ ਜਿਹੜਾ ਆਪਣਾ ਬ੍ਰਸ਼ ਸੀ ਨਾ, ਉਹ ਰਗੜ ਲਿਆ ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਕੀ ਕਰਨਾ ਆ। ਇਸ ਸ਼ਰਟ ਨੂੰ ਜਿਹੜਾ ਵਾ ਤੁਹਾਨੂੰ ਧੋ ਕੇ ਵਿਖਾਉਂਦੇ ਆ। ਲਓ ਜੀ, ਉਹਦੇ ਲਈ ਆਪਾਂ ਆ ਗਏ ਆਪਣੇ ਵਾਸ਼ ਬੇਸਿਨ ਦੇ ਥੱਲੇ ਤੇ ਇਹਨੂੰ ਹੁਣ ਆਪਾਂ ਜਿਹੜਾ ਵਾ ਪਹਿਲਾਂ ਪਾਣੀ ਦੇ ਨਾਲ ਇਸ ਤਰ੍ਹਾਂ ਧੋ ਲਵਾਂਗੇ ਇਹਦਾ ਜਿਹੜਾ ਕਾਲਰ ਸੀ। ਤੇ ਲਓ ਵੀ, ਇਹ ਚੀਜ਼ ਮਲਣ ਤੋਂ ਬਾਅਦ ਤੁਸੀਂ ਦੋਸਤੋ ਜਿਹੜਾ ਵੀ ਘਰੇ ਹੈ ਨਾ ਆਪਣਾ ਸਾਬਣ, ਦੇਸੀ ਸਾਬਣ ਵਰਤਦੇ ਜੇ, ਉਹ ਆਪਾਂ ਇਹਦੇ ਕਾਲਰ ਦੇ ਉੱਤੇ ਲਾ ਕੇ ਥੋੜਾ ਜਿਹਾ ਤੇ ਇਹਨੂੰ ਫਿਰ ਤੋਂ ਆਪਾਂ ਜਿਹੜਾ ਵਾ ਇਸੇ ਤਰੀਕੇ ਨਾਲ ਮਲ ਲਵਾਂਗੇ ਸ਼ਰਟ ਨੂੰ ਤੇ ਫਿਰ ਤੋਂ ਆਪਾਂ ਇਹਨੂੰ ਪਾਣੀ ਦੇ ਨਾਲ ਧੋ ਲਵਾਂਗੇ। ਤੇ ਲਓ ਵੀ, ਆਪਾਂ ਕਾਲਰ ਆਪਾਂ ਇਹਦਾ ਦੋਸਤੋ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਮੈਂ ਤੁਹਾਨੂੰ ਇਹਦਾ ਰਿਜ਼ਲਟ ਵਿਖਾਉਣਾ ਹੈ ਕਿ ਇਹ ਜਿਹੜਾ ਪੀਲੇ ਕਾਲਰ ਤੋਂ ਚਿੱਟਾ ਹੋਇਆ ਕਿ ਨਹੀਂ। ਸੋ ਲਓ ਵੀ ਦੋਸਤੋ, ਹੁਣ ਮੈਂ ਤੁਹਾਨੂੰ ਇਹਦਾ ਜਿਹੜਾ ਕਾਲਰ ਹੈ ਨਾ ਉਹ ਵਿਖਾਉਣਾ ਹੈ। ਦੇਖੋ, ਤੁਸੀਂ ਚੈੱਕ ਕਰੋ, ਪੂਰੇ ਦਾ ਪੂਰਾ ਕਾਲਰ ਦੋਸਤੋ ਚੈੱਕ ਕਰੋ ਕਿੱਡਾ ਵਧੀਆ। ਦੋਸਤੋ, ਇਹ ਜਿਹੜਾ ਕਾਲਰ ਹੈ ਆਪਣਾ ਬਿਲਕੁਲ ਦਾ ਬਿਲਕੁਲ ਚਿੱਟਾ ਹੋ ਗਿਆ। ਜਿੰਨੇ ਵੀ ਇੱਥੇ ਪੀਲੇ ਦਾਗ ਪਏ ਸੀ, ਸਾਰੇ ਦੇ ਸਾਰੇ ਦੋਸਤੋ ਚੁੱਕੇ ਗਏ ਸਿਰਫ 1 ਰੁਪਏ ਦੇ ਵਿੱਚ। ਇੰਨਾ ਕੁ ਜ਼ਬਰਦਸਤ ਇਹ ਜਿਹੜਾ ਤਰੀਕਾ ਹੈ, ਤੁਸੀਂ ਇੱਕ ਵਾਰ ਅਜਮਾ ਕੇ ਜ਼ਰੂਰ ਵੇਖਿਓ। ਤੇ ਜੇ ਤੁਹਾਨੂੰ ਇਹ ਵਾਲਾ ਆਈਡੀਆ ਵਧੀਆ ਲੱਗਾ, ਇਹ ਵਾਲੀ ਇਨਫੋਰਮੇਸ਼ਨ ਵਧੀਆ ਲੱਗੀ, ਤੇ ਦੋਸਤੋ ਵੀਡੀਓ ਨੂੰ ਕਰ ਦਿਓ ਚਲਦੀ ਚਲਦੀ ਨੂੰ ਸ਼ੇਅਰ ਲੋਕਾਂ ਤੱਕ ਤੇ ਗਾਂਹ ਵੀ ਇਦਾਂ ਦੀਆਂ ਹੋਰ ਟਿਪਸ ਐਂਡ ਟ੍ਰਿਕਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ।